एक ही में एंडर हैं और सच्चे पास माने तुम्हें लगी होगी दोर की ने सांडूज़ होने में वो मिठाकर के पहना मनना सांडूज़ और लक्ष्मण ने भी कह के कहा भाई भाई 100 प्रतिशत कमी में घंटे भार और वो वो भी खेती पास में कुछ भी नहीं निकाला और किया रहा छोटे बच्चे पढ़ाने की सेवा कथरा सुन की सेवा महाती जलंधर केन्मान किया गया है सो जथे बंद के विस्तार जिल उन्होंने सेवावान सौंपिया जा रही ਸ਼ਾਹਪੁਰ ਮਿੱਲਾ ਜਲੰਧਰ ਜਲੰਧਰ ਤੋਂ ਚਲਾ ਮਿੱਲਾ ਅਤੇ ਪਟਿਆਲਾ ਜਲੰਧਰ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਅੱਜ ਮਨਾਇਆ ਜਾ ਰਿਹਾ ਕੀ ਕਹਿਣਾ ਜਾਂਦੇ ਇਸ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾ ਤੇ ਵਿਚਾਰ ਇਹ ਮਥਰਾ ਯਗ ਤਾਰਨ ਕੋ ਬਤਾਰ ਬਨਾਇਓ ਜਪਿਓ ਜਨੇ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਬ ਨਾ ਆਇਓ ਧਰਨ ਗਗਨ ਨਾ ਵਿਖੰਡ ਮੈਂ ਜੋਤ ਸੈਭ ਰੂਪੀ ਰਹੋ ਭਰ ਪਨ ਮਥਰਾ ਕਸ਼ ਭੇਦ ਨਹੀਂ ਗੁਰੂ ਅਰਜਨ ਪਰ ਤਖ ਹਰ ਮਥਰਾ ਪਟਨੇ ਗੁਰੂ ਸਾਹਿਬ ਜੀ ਨੂੰ ਪ੍ਰਤੱਖ ਪਰਮੇਸ਼ਰ ਦਾ ਦਰਜਾ ਦਿੱਤਾ ਸੋ ਅੱਜ ਸਾਬਜਾਦਾ ਬਾਬਾ ਫਤਿਹ ਸਿੰਘ ਤਰਨਤਾਲ ਜੱਥੇਬੰਦੀ ਵੱਲੋਂ ਗੁਰਦਾਰਾ ਸਿੰਘ ਸਭਾ ਛੋਣੀ ਨਿਹੰਗ ਸਿੰਘਾਂ ਤਰਨਤਾਲ ਸਾਬਜਾਦਾ ਬਾਬਾ ਫਤਿਹ ਸਿੰਘ ਤਰਨਤਾਲ ਦਾ ਜੋ ਹੈੱਡ ਕੁਆਰਟਰ ਹੈ ਗੁਰੂ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾਇਆ ਗਿਆ ਪਰਸੋ ਤੋਂ ਸਭ ਸ੍ਰੀ ਅਖੰਡਾ ਜਪ ਆਰੰਭ ਹੋਏ ਸਨ ਅੰਮ੍ਰਿਤ ਵੇਲੇ ਭੋਗ ਉਪਰੰਤ ਖੁੱਲੇ ਦੀਵਾਨ ਪਡਾਲਦਰ ਦੀਵਾਨ ਸਜਾਏ ਗਏ ਸਜੇ ਹੋ ਦੀਵਾਨਾ ਅੰਦਰ ਬਾੜ ਦੇ ਭੋਗ ਉਪਰੰਤ ਕਥਾ ਤੋਂ ਬਾਅਦ ਸਤਕਾਰਯੋਗ ਬਾਬਾ ਪਿਆਰਦੀਪ ਸਿੰਘ ਜੀ ਰਾਣੀਪੁਰ ਵਾਲੇ ਭਾਈ ਜਸਵਿੰਦਰ ਸਿੰਘ ਜੀ ਹਜੂਰੀ ਰਾਗੀ ਜੱਥਾ ਕਥਾ ਵਿਚਾਰਾਂ ਗੁਰੂ ਕੇ ਮਹਾਪ੍ਰੇਸ਼ਾਨੇ ਕੀਤੀਆਂ ਬੱਚਿਆਂ ਨੇ ਕੀਰਤਨ ਕੀਤਾ ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਹਨ ਠੰਡੇ ਮਿੱਠੇ ਜਲਦੀਆਂ ਸ਼ਬੀਲਾਂ ਭਾਈ ਸਾਹਿਬ ਭਾਈ ਦਲਜਿੰਦਰ ਸਿੰਘ ਜੀ ਅਤੇ ਸੰਗਤਾਂ ਮਿਲ ਕਰਕੇ ਠੰਡੇ ਮਿੱਠੇ ਜਲਦੀਆਂ ਸ਼ਬੀਲਾਂ ਲਾ ਰਹੇ ਹਨ ਉਹਤੇ ਪੱਤਰਕਾਰ ਵੀਰਾਂ ਦਾ ਬਈ ਬਹੁਤ ਧੰਨਵਾਦ ਹੈ ਹੁਸ਼ਾਰਪੁਰ ਫਾਸਟ ਲਾਈਵ ਤੇ ਸਤੀਸ਼ ਸ਼ਰਮਾ ਜੀ ਸਾਡੇ ਬਹੁਤ ਪਿਆਰੇ ਪਰਮਤਰ ਜੋ ਸਾਡੀਆਂ ਖਬਰਾਂ ਸਾਰੇ ਦੇਸ਼ ਵਿਦੇਸ਼ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਨ ਸੋ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਛਾਂਤੀ ਦੇ ਪੰਛੀ ਦਾਦੇ ਸਰਤਾਜ ਜਿਨ੍ਹਾਂ ਨੇ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਕੇ ਸਾਨੂੰ ਇਹ ਸਿਖਿਆ ਦਿੱਤੀ ਕਿ ਕਿਸ ਤਰ੍ਹਾਂ ਸ਼ਾਂਤ ਚਿੱਤ ਹੋ ਕਰਕੇ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਅਦੁੱਤੀ ਕੁਰਬਾਨੀ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਥੇ ਪਰਮੇਸ਼ਰ ਕੇ ਥਾਂ ਦੇ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਸਾਨੂੰ ਬਖਸ਼ਿਸ਼ ਕੀਤੀ ਹੈ ਸਾਨੂੰ ਬਾਣੀ ਦੇ ਨਾਲ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਤ ਸਾਰੇ ਗੁਰਬਾਣੀਕ ਹੈ ਸੇਵਕ ਜਨਮਾਨ ਹੈ ਪਰਤਖ ਗੁਰੂ ਨਸਤਾਰੇ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਿਆ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਸਾਡੇ ਆਤਮਾ ਨੂੰ ਪਰਮਾਤਮਾ ਨਾਲ ਜੋੜਨ ਦਾ ਕੁਰਬਾਨੀ ਜਿਹੜਾ ਸਾਡਾ ਆਧਾਰ ਕਰਨ ਵਾਸਤੇ ਸਤਿਗੁਰੂ ਜੀ ਨੇ ਮਾਨ ਪਰਮਕਾਰ ਕੀਤਾ ਹੈ ਸੋ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਨੂੰ ਸਮੂਹ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਕਰਦਾ ਹੋਇਆ ਦਾਸ ਫਤਿਹ ਅਰਜ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ